ਫੌਜ ਦੇ ਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਤੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਨੌਜਵਾਨ ਪੰਜਾਬ ਦੇ ਗੁਰਦਾਸਪੁਰ ਦਾ ਰਹਿਣ ਵਾਲਾ ਸੀ, ਜੋ ਕਿ ਫੌਜ ਦੇ ਵਿੱਚ ਭਰਤੀ ਸੀ। ਦੱਸਿਆ ਜਾ ਰਿਹਾ ਹੈ ਕਿ ਹਰਦੀਪ ਸਿੰਘ ਬੀਤੇ ਕੁਝ ਦਿਨ ਪਹਿਲਾਂ ਹੀ ਛੁੱਟੀਆਂ ਤੇ ਘਰ ਆਇਆ ਸੀ ਅਤੇ ਇਸੇ ਦੌਰਾਨ ਉਹ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਦੇ ਲਈ ਗਿਆ ਸੀ, ਜਿੱਥੇ ਉਸ ਦੇ ਨਾਲ ਇਹ ਵੱਡਾ ਭਾਣਾ ਵਾਪਰ ਗਿਆ। ਭਿਆਨਕ ਸੜਕ ਹਾਦਸੇ ਦੇ ਵਿੱਚ ਹਰਦੀਪ ਸਿੰਘ ਦੀ ਮੌਤ ਹੋ ਗਈ। ਹਾਲਾਂਕਿ ਹਰਦੀਪ ਸਿੰਘ ਪਹਿਲਾਂ ਜ਼ਖਮੀ ਹੁੰਦਾ ਹੈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਹਰਦੀਪ ਸਿੰਘ ਕਾਫੀ ਸਮਾਂ ਤੋਂ ਫੌਜ ਦੇ ਵਿੱਚ ਭਰਤੀ ਸੀ ਅਤੇ ਬੀਤੇ ਦਿਨੀ ਹੀ ਛੁੱਟੀਆਂ ਤੇ ਘਰ ਪਰਤਿਆ ਸੀ। ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਦੇ ਲਈ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਉਸ ਦੇ ਨਾਲ ਭਾਣਾ ਵਾਪਰ ਗਿਆ। ਸੜਕ ਹਾਦਸੇ ਦੇ ਵਿੱਚ ਹਰਦੀਪ ਸਿੰਘ ਜ਼ਖਮੀ ਹੁੰਦਾ ਹੈ ਅਤੇ ਇਲਾਜ ਦੌਰਾਨ ਹਰਦੀਪ ਸਿੰਘ ਦੀ ਮੌਤ ਹੋ ਜਾਂਦੀ ਹੈ। ਸਰਕਾਰੀ ਸਨਮਾਨਾਂ ਦੇ ਨਾਲ ਹਰਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਵਕਤ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਹਰਦੀਪ ਸਿੰਘ ਗੁਰਦਾਸਪੁਰ ਦੇ ਪਿੰਡ ਬਲੱਗਣ ਦਾ ਰਹਿਣ ਵਾਲਾ ਸੀ।
ਸਾਡੀ ਯੂਨਿਟ, ਮੈਂ ਸੂਬੇਦਾਰ ਅਮਰਜੀਤ ਸਿੰਘ, 67 ਇੰਜੀਨੀਅਰ PMS unit ਹੈ ਸਾਡੀ ਔਰ ਲੈਸ ਹੌਲਦਾਰ ਹਰਦੀਪ ਸਿੰਘ ਹੈ, ਜੋ ਕਿ ਇਹਨਾਂ ਦਾ ਡਰਾਈਵਰ ਟ੍ਰੇਡ ਹੈ। ਔਰ ਸਾਡੀ ਯੂਨਿਟ ਵਿੱਚ ਜਿੰਨਾ ਇਹਨਾਂ ਦੀ ਬਹੁਤ ਤਾਰੀਫ ਹੈ ਕਿ ਜੋ ਵੀ ਮੰਦਭਾਗੀ ਜਿਹੜਾ ਐਕਸੀਡੈਂਟ ਹੋਇਆ ਹੈ, ਉਹਦੇ ਨਾਲ ਸਾਨੂੰ ਬੜਾ ਦੁੱਖ ਹੈ ਕਿ ਇਹਨਾਂ ਦਾ ਜੋ ਵੀ ਐਕਸਪੀਰੀਅੰਸ ਹੈ ਬਹੁਤ ਵਧੀਆ, ਬਹੁਤ ਵਧੀਆ ਸੈਨਿਕ ਹੀ ਸਾਡੀ ਯੂਨਿਟ ਦੇ ਤੇ ਸਾਰਿਆਂ ਨੂੰ ਬੜਾ ਗਮ ਹੈ ਸਾਡੀ ਯੂਨਿਟ ਨੂੰ, ਸਾਡੇ ਸੀਓ ਸਾਹਿਬ ਨੂੰ, ਸਾਡੇ ਸੂਬੇਦਾਰ ਮੇਜਰ ਐਸ ਸਾਹਿਬ ਨੂੰ, ਜੋ ਵੀ ਆ ਮੰਦਭਾਗੀ ਮਤਲਬ ਜੋ ਐਕਸੀਡੈਂਟ ਹੋਇਆ। ਸਾਨੂੰ ਪਰਿਵਾਰ ਦੇ ਵਿੱਚ ਸਾਡੇ ਨਾਲ ਡਿਊਟੀ ਕੀਤੀ ਹੋਈ ਆ, ਉਹਨਾਂ ਦੇ ਨਾਲ ਬੜਾ ਹੱਸਦਾ ਖੇਡਦਾ, ਜੋ ਵੀ ਅੱਜ ਤੱਕ ਕੋਈ ਵੀ ਚੀਜ਼ ਦੀ ਉਹਨਾਂ ਨੇ ਕੋਈ ਕਿਸੇ ਨੂੰ ਕਮੀ ਨਹੀਂ ਆਉਣ ਦਿੱਤੀ। ਬਹੁਤ ਹੀ ਵਧੀਆ ਉਹਨਾਂ ਨੇ ਡਿਊਟੀ ਕੀਤੀ ਆ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਯੂਨਿਟ 67 ਇੰਜੀਨੀਅਰ ਹਰਦਮ ਨਾਲ ਖੜੀ ਰਹੇਗੀ।
ਭਾਜੀ, ਮੇਰਾ ਛੋਟਾ ਭਰਾ ਹਰਦੀਪ ਸਿੰਘ ਹੈ, ਮੈਂ ਉਹਦਾ ਵੱਡਾ ਭਰਾ ਵਾਂ ਕੁਲਦੀਪ ਸਿੰਘ। ਇਹਨਾਂ ਦੀ ਡੈਥ ਗਏ ਸੀਗੇ ਅਨੰਦਪੁਰ ਸਾਹਿਬ ਮੱਥਾ ਟੇਕਣ ਤੇ ਸਵੇਰ ਦੇ ਟਾਈਮ ਆਉਂਦੇ ਸਮੇਂ ਸਪੀਡ ਬ੍ਰੇਕਰ ਨਾਲ ਗੱਡੀ ਯਾਨੀ ਕਿ ਓਵਰ ਸਪੀਡ ਹੋ ਕੇ ਤੇ ਟਰੱਕ ਦੇ ਨਾਲ ਟਕਰਾ ਗਈ ਸੀ, ਉਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ। ਪਹਿਲੇ ਤੇ ਕਮਾਂਡ ਹਸਪੀਟਲ ਤੇ ਥੋੜ੍ਹੇ ਦਿਨ ਲੱਗੇ ਸੀਗੇ, ਉਸਕੇ ਬਾਅਦ ਡੈਥ ਹੋ ਗਈ 18 ਦਿਨ ਬਾਅਦ।
ਕਿੰਨੇ ਬੱਚੇ ਜੇ ਇਹਨਾਂ ਦੇ?
ਇਹਨਾਂ ਦੇ ਦੋ ਲੜਕੀ ਹੈ ਜੋ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
शासन तो यही है जी, आपको पता ही है बाकी सारा कुछ जो होना चाहिए, जो भी कार्रवाई है, सरकारी कार्रवाई है जो बननी चाहिए, पेंशन लगनी चाहिए, जो हक बनता है घर वालों का वो होना चाहिए।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।